ਮੈਂ ਬੋਲੂੰਗੀ ਅੱਜ।
Hello guys, welcome to our channel. Our channel name is Gagan Natt. ਜਿੱਦਾਂ ਕਿ ਤੁਸੀਂ ਜਾਣਦੇ ਹੀ ਹੋ, ਅਸੀਂ ਕੱਲ ਵੀ ਇੱਕ ਵਲੌਗ ਬਣਾਇਆ ਸੀਗਾ ਤੇ ਉਹ ਵਲੌਗ ਦੇ ਵਿੱਚ ਤਿੰਨ ਜਾਣੇ ਆਏ ਸੀਗੇ ਸਾਡੇ ਕੋਲੇ ਤੇ ਕੁਛ ਨੇ ਸਿੰਗਿੰਗ ਕੀਤੀ ਆ, ਕਿਸੇ ਨੇ ਸ਼ਬਦ ਗਾਇਆ ਤੇ ਅੱਜ ਅਸੀਂ ਉਹਦਾ ਵਿਨਰ ਵੀ ਕੱਢ ਦਿੱਤਾ ਹੈ ਤੇ ਉਹਦਾ ਵਿਨਰ ਹੈਗਾ Simranjeet Kaur ਤੇ ਇਹਨਾਂ ਨੇ ਬਹੁਤ ਵਧੀਆ ਗਾਇਆ। ਇਹਨਾਂ ਨੇ ਇੱਕ ਸ਼ਬਦ ਗਾਇਆ ਸੀਗਾ ਜਿਹਦਾ ਨਾਮ ਸੀਗਾ
ਸਾਸ ਸਾਸ ਸਿਮਰੋ ਗੋਬਿੰਦ।
ਤੇ ਅੱਜ ਅਸੀਂ ਹੁਣ ਇਹਨੂੰ ਇੱਕ ਗਿਫਟ ਦੇਣ ਜਾ ਰਹੇ ਹਾਂ ਜੋ ਕਿ ਹੈਗੀ ਆ ਆ ਤੂੰਬੀ। ਤੇ ਅਸੀਂ ਆਸ ਕਰਦੇ ਹਾਂ ਅੱਗੇ ਤੋਂ ਵੀ ਤੁਸੀਂ ਇਦਾਂ ਹੀ ਵਧੀਆ ਗਾਓਗੇ ਤੇ ਦਿਲੋਂ ਗਾਓਗੇ। ਤੇ ਬਹੁਤ ਬਹੁਤ thank you ਤੁਹਾਡਾ, ਬਹੁਤ ਬਹੁਤ ਧੰਨਵਾਦ ਇਦਾਂ ਕਰਨ ਲਈ, ਧੰਨਵਾਦ।
ਧੰਨਵਾਦ।
ਤੇ ਹੁਣ ਜਿੱਦਾਂ ਕਿ ਤੁਸੀਂ ਜਾਣਦੇ ਹੀ ਹੋ, ਹੁਣ ਅਸੀਂ ਕਰਾਂਗੇ ਆਪਣਾ ਨੈਕਸਟ ਅੱਗੇ ਸ਼ੁਰੂ। ਤੇ ਅੱਜ ਸਾਡੇ ਕੋਲ ਇੱਕ ਹੋਰ ਨਵੀਂ ਕੁੜੀ ਆਈ ਆ ਆਡੀਸ਼ਨ ਵਾਸਤੇ ਤੇ ਉਹਦਾ ਨਾਮ ਹੈਗਾ Prabhnoor Kaur. ਅੱਜ ਇਹਨੇ ਇਹਨੇ ਅੱਜ ਗਾਣਾ ਗਾਉਣਾ ਵਾ ਤੇ ਦੇਖਦੇ ਆ ਇਹਦੀ ਆਵਾਜ਼ ਤੇ ਦੇਖਦੇ ਆ ਇਹ ਵੀ ਕਿੱਦਾਂ ਦਾ ਗਾਉਂਦੀ ਆ, ਕਿ ਇਹ ਸਿਮਰਜੀਤ ਨਾਲ ਕੰਪੀਟ ਕੰਪੀਟੀਸ਼ਨ ਕਰ ਸਕਦੀ ਆ ਜਾਂ ਨਹੀਂ, ਉਹ ਆਪਾਂ ਦੇਖਾਂਗੇ ਇਹਦੀ ਸਿੰਗਿੰਗ ਤੋਂ ਬਾਅਦ।
Hello guys.
ਤੇ ਅੱਜ ਆ ਸਾਡੇ ਕੋਲੇ ਛੋਟੀ ਜਿਹੀ ਕੁੜੀ ਆਈ ਹੈ, ਇਹਦਾ ਨਾਮ ਹੈਗਾ ਨੂਰ ਤੇ ਅੱਜ ਇਹਨੇ ਜਪਜੀ ਸਾਹਿਬ ਦੀ ਪਹਿਲੀ ਪੌੜੀ ਦਾ ਪਾਠ ਆ ਉਹ ਸੁਣਾਉਣਾ ਵਾ ਤੇ ਬਹੁਤ ਪਿਆਰਾ ਗਾਉਂਦੀ ਆ ਤੇ ਦੇਖਦੇ ਆ ਇਹਦਾ ਵੀ ਕੀ ਰਿਜ਼ਲਟ ਆਉਂਦਾ। ਇਸ ਦੇਖੋ ਹੁਣ ਹੋ ਰਿਹਾ ਵਾ ਇੱਧਰ ਸੈਟਅਪ ਤਿਆਰ ਤੇ ਗਗਨਵੀਰ ਜੀ ਲੱਗੇ ਹੋਏ ਨੇਗੇ ਲਾਈਟ ਵਗੈਰਾ ਲਾਉਣ ਤੇ ਨੂਰ ਇੱਥੇ ਖੜ ਚੁੱਕੀ ਆ ਤੇ ਹੁਣ ਵਾਰੀ ਆ ਨੂਰ ਦੀ, ਜਿਹਨੇ ਕਿ ਅੰਦਰ ਆਪਾਂ ਨੂਰੇ ਨੂੰ ਭੇਜਤਾ ਹੈ ਤੇ ਗਗਨਵੀਰ ਜੀ ਸੈੱਟ ਕਰਨ ਲੱਗੇ ਹੋਏ ਨੇਗੇ ਸਾਰਾ ਕੁਝ। ਤੇ ਹੁਣ ਵਾਰੀ ਹੈਗੀ ਆ ਨੂਰ ਦੀ, ਦੇਖਾਂਗੇ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਦਾ ਗਾਇਆ ਇਹਨੇ ਪਾਠ ਤੇ ਕਿੰਨਾ ਸੋਹਣਾ ਗਾਉਂਦੀ ਆ ਇਹ, ਕਿੰਨਾ ਵਧੀਆ ਗਾਊਗੀ, ਦੇਖਿਓ ਤੁਸੀਂ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਸੋ ਗਾਇਸ, ਜਿੱਦਾਂ ਕਿ ਤੁਸੀਂ ਦੇਖਿਆ ਹੀ ਆ, Harnoor Kaur ਨੇ ਜੋ ਉਹਦਾ ਦਿਲ ਕੀਤਾ ਉਹ ਬਹੁਤ ਪਿਆਰਾ ਗਾਇਆ, ਬਹੁਤ ਹੀ ਜ਼ਿਆਦਾ ਸੋਹਣੇ ਤਰੀਕੇ ਨਾਲ ਗਾਇਆ। ਤੇ ਹੁਣ ਆਪਾਂ ਅੱਗੇ ਨੈਕਸਟ ਸਟਾਰਟ ਕਰਦੇ ਹਾਂ, ਆਪਾਂ ਅੱਗੇ ਵਧਦੇ ਹਾਂ ਤੇ ਹੁਣ ਵਾਰੀ ਆ Prabhnoor Kaur ਦੀ ਜਿਨ੍ਹਾਂ ਨੇ ਗਾਣਾ ਗਾਉਣਾ ਵਾ। ਸੋ ਗਾਇਸ, ਅੰਦਰ ਚੱਲ ਰਹੀ ਹੈ ਸੈਟਿੰਗ, ਸਾਰਾ ਕੁਝ ਹੋ ਰਿਹਾ ਵਾ ਸੈਟਅਪ ਸਾਰਾ ਕੁਝ ਸੈੱਟ ਹੋ ਰਿਹਾ ਵਾ, ਜਿੱਦਾਂ ਕਿ ਤੁਸੀਂ ਦੇਖ ਹੀ ਸਕਦੇ ਹੋ।
ਉਹ ਟੱਪ ਕੇ ਲੋਰ ਸ਼ਹਿਰ ਦੀਆਂ ਗਲੀਆਂ, ਤੋੜਨ ਚੱਲੀ ਸੀ ਮੈਂ ਕਲੀਆਂ। ਉਹ ਟੱਪ ਕੇ ਲੋਰ ਸ਼ਹਿਰ ਦੀਆਂ ਗਲੀਆਂ, ਤੋੜਨ ਚੱਲੀ ਸੀ ਮੈਂ ਕਲੀਆਂ। ਉਹਨੂੰ ਤੱਕਿਆ ਤੇ ਮੈਂ ਖੋ ਗਈ, ਖੁੱਲ ਜਾ ਖੁੱਲ ਜਾ ਸਿਮ ਸਿਮ ਹੋ ਗਈ। ਐ ਕੋਈ ਜਾਦੂ ਜਾਂ ਟੋਣਾ ਜਾਂ ਕੋਈ ਲੌਂਗ ਮੁੰਡਿਆ ਵੇ, ਤੇਰੀ ਲੈਚੀ ਨੂੰ ਲੱਭ ਗਿਆ ਲੌਂਗ ਮੁੰਡਿਆ ਵੇ, ਤੇਰੀ ਲਾਚੀ ਨੂੰ ਲੱਭ ਗਿਆ ਲੌਂਗ ਮੁੰਡਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਚਾਰ ਸਾਹਿਬਜ਼ਾਦਿਆਂ ਦੇ ਨਾਮ ਬੋਲਣ ਜਾ ਰਹੀ ਹਾਂ। ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ। ਧੰਨਵਾਦ।
ਸੋ ਗਾਇਸ, ਜਿੱਦਾਂ ਕਿ ਤੁਸੀਂ ਦੇਖਿਆ, Prabhnoor Kaur ਵੀ ਸਿੰਗ ਕਰਕੇ ਆਪਣੇ ਘਰੇ ਚਲੀ ਗਈ ਆ ਤੇ ਏਕਮ ਨੇ ਵੀ ਚਾਰ ਸਾਹਿਬਜ਼ਾਦਿਆਂ ਦੇ ਨਾਮ ਦੱਸਤੇ ਨੇ ਤੇ ਹੁਣ ਵਾਰੀ ਆ Parneet Kaur ਦੀ, ਉਹਨੇ ਪੰਜਾਂ ਪਿਆਰਿਆਂ ਦੇ ਨਾਮ ਦੱਸਣੇ ਨੇਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਤੁਹਾਨੂੰ ਪੰਜਾਂ ਪਿਆਰਿਆਂ ਦੇ ਪੰਜਾਂ ਪਿਆਰਿਆਂ ਦੇ ਨਾਮ ਦੱਸਾਂਗੀ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗਾਇਸ, ਜਿੱਦਾਂ ਕਿ ਹੁਣ ਤੁਹਾਨੂੰ ਪਤਾ ਹੀ ਆ, ਪਰਨੀਤ ਨੇ ਪੰਜਾਂ ਪੰਜਾਂ ਪਿਆਰਿਆਂ ਦੇ ਨਾਮ ਨੇ ਜਿਹੜੇ ਕਿ ਦੱਸਤੇ ਨੇ ਤੇ ਹੁਣ ਵਾਰੀ ਆ Simranjeet Kaur ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ Simranjeet Kaur ਹੈ। ਅੱਜ ਮੈਂ ਤੁਹਾਨੂੰ ਦਸਾਂ ਗੁਰੂਆਂ ਦੇ ਨਾਮ ਦੱਸਣ ਲੱਗੀ ਹਾਂ। ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ਼੍ਰੀ ਗੁਰੂ ਹਰਰਾਏ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਧੰਨਵਾਦ।
ਸੋ ਗਾਇਸ, ਜਿਵੇਂ ਕਿ ਤੁਸੀਂ ਦੇਖਿਆ, ਸਿਮਰਜੀਤ ਨੇ ਵੀ ਦਸਾਂ ਗੁਰੂਆਂ ਦੇ ਨਾਮ ਦੱਸਤੇ ਨੇਗੇ ਤੇ I hope ਤੁਹਾਨੂੰ ਅੱਜ ਦਾ ਜੋ ਵਲੌਗ ਹੈ ਉਹ ਪਸੰਦ ਆਇਆ ਹੋਵੇਗਾ ਤੇ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਜੋ ਅੱਜ ਨਿਊ ਆਡੀਸ਼ਨ ਲਈ ਇਹ ਕੁੜੀ ਆਈ ਸੀਗੀ Prabhnoor Kaur, ਉਹਨੇ ਕਿੱਦਾਂ ਦਾ ਸਿੰਗ ਕੀਤਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਜਿੰਨਾ ਹੋ ਸਕਦਾ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਅਗਲਾ ਵਲੌਗ ਆਪਾਂ ਕੱਲ੍ਹ ਨੂੰ ਲੈ ਕੇ ਜਰੂਰ ਆਵਾਂਗੇ। ਧੰਨਵਾਦ।